ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ D-Mart ਦੇ ਕੋਲ ਮੌਜੂਦ ਹਾਂ ਔਰ nagar kirtan D-Mart ਦੇ ਨਜ਼ਦੀਕ ਜਿਹੜਾ ਪਹੁੰਚ ਚੁੱਕਾ ਹੈ। ਸੰਗਤਾਂ ਵਿੱਚ ਤੁਸੀਂ ਉਤਸ਼ਾਹ ਦੇਖ ਸਕਦੇ ਹੋ ਔਰ ਸਾਡੇ ਨਾਲ ਪਰਮ ਖਾਲਸਾ ਜੀ ਮੌਜੂਦ ਨੇ। ਜੀ ਖਾਲਸਾ ਜੀ, ਅੱਜ ਦੇ ਦਿਹਾੜੇ ਤੇ ਕੀ ਕਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੇ ਵਡਭਾਗੇ ਹਾਂ ਕਿ ਇਹ ਸ਼ਤਾਬਦੀ ਸਾਨੂੰ ਦੇਖਣ ਦਾ ਮੌਕਾ ਮਿਲ ਰਿਹਾ ਆ, ਸਾਡਾ ਜੀਵਨ ਸਫਲ ਹੋ ਰਿਹਾ। ਅੱਜ ਇਹ ਜਿਹੜਾ ਵਿਸ਼ਾਲ nagar kirtan ਆ, ਜਿਹੜਾ ਇਹ ਪਿੱਛੋਂ ਚੱਲ ਰਿਹਾ ਆ ਔਰ ਨਵਾਂ ਸ਼ਹਿਰ ਦੀ ਧਰਤੀ ਤੇ ਪਹੁੰਚਿਆ ਆ, ਜਿੱਥੇ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ ਆ, ਜਿੱਥੇ ਸਰਕਾਰ ਆਪਣੀ ਪੱਧਰ ਤੇ ਜਿਹੜੇ ਸਮਾਗਮ ਮਨਾ ਰਹੀ ਆ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਡੀ ਪੱਧਰ ਤੇ ਜਿਹੜੇ ਸਮਾਗਮ ਆ 21 ਤੋਂ 29 ਤੱਕ ਮਨਾ ਰਹੀ ਆ। ਸੋ ਇੱਥੇ nagar kirtan ਪਹੁੰਚਿਆ, ਸੰਗਤਾਂ ਦੇ ਵਿੱਚ ਬੜਾ ਪਿਆਰ ਉਤਸ਼ਾਹ ਆ ਔਰ ਅਸੀਂ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਸਮੁੱਚੀਆਂ ਸੰਗਤਾਂ ਪਹੁੰਚੀਆਂ। ਸੋ ਗੁਰੂ ਸਾਹਿਬ, ਅਸੀਂ ਸਮਝਦੇ ਹਾਂ ਕਿ ਅਸੀਂ ਵਡਭਾਗੇ ਹਾਂ ਕਿ ਸਾਨੂੰ ਇਹ ਸ਼ਤਾਬਦੀ ਆਪਣੇ ਜਨਮ ਦੇ ਵਿੱਚ ਦੇਖਣ ਦਾ ਮੌਕਾ ਮਿਲਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜੇ ਸ਼ਹੀਦੀ ਦਿਹਾੜੇ ਆ, ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹਾਦਤ ਆ, ਉਹਨੂੰ ਸਜਦਾ ਕਰਨ ਦਾ ਸਾਨੂੰ ਇਸ ਸੁਭਾਗਾ ਸਮਾਂ ਮਿਲ ਰਿਹਾ। ਸੋ ਸਮੁੱਚੀਆਂ ਸੰਗਤਾਂ ਨੂੰ ਜਿਹੜੀਆਂ nagar kirtan ਦਾ ਸਵਾਗਤ ਕਰ ਰਹੀਆਂ ਨੇ, ਉਹਨਾਂ ਦਾ ਦਿਲ ਦੀਆਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ। ਦੇਖੋ, ਜਿਹੜੀ ਗੁਰੂ ਸਾਹਿਬ ਦੀ ਕੁਰਬਾਨੀ ਸੀਗੀ, ਉਹ ਆਪਣੇ ਧਰਮ ਤੋਂ ਹਟ ਕੇ ਦੂਸਰੇ ਧਰਮ ਨੂੰ ਬਚਾਉਣ ਦੇ ਲਈ, ਕਿਉਂਕਿ ਇਹ ਇਤਿਹਾਸ ਦੀ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਕਰ ਰਹੇ ਆ ਔਰ ਇਹ ਸ਼ਤਾਬਦੀ ਜਿਹੜੀ ਆ 350 ਸਾਲਾ ਸ਼ਹੀਦੀ ਦਿਹਾੜਾ ਸਮੁੱਚੇ ਜਿਹੜਾ ਭਾਰਤ ਦੇ ਅੰਦਰ ਔਰ ਵਿਸ਼ਵ ਦੇ ਅੰਦਰ ਜਿਹੜਾ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ। ਸੋ ਅਸੀਂ ਵਡਭਾਗੇ ਹਾਂ ਜੀ, ਗੁਰੂ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ।
ਅੱਛਾ, ਮੈਂ ਨਾ ਰੇਸ਼ਮ ਜੀ ਨਾਲ ਗੱਲ ਕਰ ਰਿਹਾ ਸੀਗਾ ਔਰ ਜਿਹੜੀ ਗੱਲ ਸੁਣ ਕੇ ਮਨ ਨੂੰ ਬੜੀ ਪ੍ਰਸੰਨਤਾ ਹੋਈ ਕਿ ਗੁਰੂ ਤੇਗ ਬਹਾਦਰ ਮਹਾਰਾਜ ਅਤੇ ਮਾਤਾ ਗੁਜਰ ਕੌਰ ਵੀ ਨਵਾਂ ਸ਼ਹਿਰ 'ਚ ਰਹਿ ਕੇ ਗਏ ਆ।
ਬਿਲਕੁਲ ਜੀ, ਜਿਹੜਾ ਗੁਰਦੁਆਰਾ ਮੰਜੀ ਸਾਹਿਬ ਇਤਿਹਾਸਕ ਸਥਾਨ ਆ ਸਾਡੀ, ਮੈਨੂੰ ਲੱਗਦਾ ਕਈ ਵਾਰ ਬਹੁਤ ਸਾਰੀ ਦੁਨੀਆ ਨੂੰ ਸ਼ਾਇਦ ਪਤਾ ਨਹੀਂ, ਕਿਉਂਕਿ ਗੁਰੂ ਸਾਹਿਬ ਇੱਥੇ ਰਹੇ ਆ ਔਰ ਉਹਨਾਂ ਦੀ ਯਾਦ ਦੇ ਅੰਦਰ ਜਿਹੜਾ ਗੁਰਦੁਆਰਾ ਮੰਜੀ ਸਾਹਿਬ ਨੌਵੀਂ ਪਾਤਸ਼ਾਹ ਉਹਨਾਂ ਦੀ ਯਾਦ 'ਚ ਬਣਿਆ ਆ ਔਰ ਇਤਿਹਾਸਕ ਸਥਾਨ ਆ। ਸੋ ਉੱਥੇ ਵੀ ਵੱਡੇ ਸਮਾਗਮ ਜਿਹੜੇ ਆ ਗੁਰੂ ਸਾਹਿਬ ਦੀ ਸ਼ਹਾਦਤ ਨੂੰ 28 ਤਰੀਕ ਨੂੰ ਜਿਹੜਾ nagar kirtan ਆ, 28, 29, 30 ਤਰੀਕ ਨੂੰ ਵੱਡੀ ਪੱਧਰ ਤੇ ਜਿਹੜੀ ਗੁਰੂ ਨਾਨਕ ਸੇਵਾ ਸੁਸਾਇਟੀ ਆ, ਉਹਨਾਂ ਵੱਲੋਂ ਸ਼ਹੀਦੀ ਸਮਾਗਮ ਮਨਾਇਆ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਆ, ਮੈਂ ਸਮਝਦਾ ਕਿ ਅਸੀਂ ਵਡਭਾਗੇ ਹਾਂ ਕਿ ਨਵਾਂ ਸ਼ਹਿਰ ਦੀਆਂ ਸਮੁੱਚੀਆਂ ਜਥੇਬੰਦੀਆਂ, ਹਿੰਦੂ ਸੰਸਥਾਵਾਂ ਗੁਰੂ ਸਾਹਿਬ ਨੂੰ ਸਜਦਾ ਕਰਨ ਦੇ ਲਈ ਉਸ nagar kirtan ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਸੋ ਮੈਂ ਸਮਝਦਾ ਕਿ ਇਦਾਂ ਦੇ ਅਲੌਕਿਕ ਜਿਹੜਾ ਨਜ਼ਾਰਾ ਆ, ਉਹ ਦੇਖਣ ਨੂੰ ਮਿਲੂਗਾ। ਗੁਰੂ ਸਾਹਿਬ ਦੀ ਜਿਹੜੀ ਕੁਰਬਾਨੀ ਨੂੰ ਆਪਾਂ ਯਾਦ ਕਰਾਂਗੇ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਇਹ ਪਰਮ ਖਾਲਸਾ ਜੀ ਨੇ, ਪਰਮ ਮਿੱਤਰ ਵੀ ਨੇ ਸਾਡੇ ਔਰ ਇਹ ਅਲੌਕਿਕ ਤਸਵੀਰਾਂ ਆ। ਭੈਣਾਂ ਵੀ ਆਈਆਂ ਨੇ, ਬਜ਼ੁਰਗ ਮਾਵਾਂ ਵੀ ਨੇ, ਬੱਚੇ ਵੀ ਨੇ।
ਬਜ਼ੁਰਗ ਵੀ ਨੇ ਔਰ ਪਰਿਵਾਰਾਂ ਦੇ ਪਰਿਵਾਰ ਆਏ ਹੋਏ ਆ, ਬੱਚਿਆਂ ਨੂੰ ਨਾਲ ਲੈ ਕੇ ਆਏ ਨੇ। ਫੁੱਲਾਂ ਦੀ ਵਰਖਾ ਤੁਸੀਂ ਦੇਖੋ, ਪੂਰਾ ਸ਼ਹਿਰ ਅੱਜ ਇਉਂ ਪ੍ਰਤੀਤ ਹੋ ਰਿਹਾ ਜਿਵੇਂ ਫੁੱਲਾਂ ਦੀ ਵਰਖਾ ਹੋਈ ਹੋਵੇ। ਆਪਾਂ ਪਿੱਛੋਂ ਜਿਹੜੇ 3-4 ਸਟਾਪ ਤੁਹਾਨੂੰ ਦਿਖਾਏ ਆ, ਗੰਨਾ ਮਿਲ ਤੋਂ ਸਟਾਪ ਜਿਹੜਾ ਉੱਥੇ ਸੀਗਾ ਸਭ ਤੋਂ ਪਹਿਲਾ ਸਟਾਪ ਉਹ ਦਿਖਾਇਆ। ਉੱਥੇ ਤਾਂ ਸਥਿਤੀ ਇਹੋ ਜਿਹੀ ਸੀ, ਫੁੱਲਾਂ ਦੀ ਵਰਖਾ ਇਸ ਕਦਰ ਸੀਗੀ ਕਿ ਮਤਲਬ ਜੀ ਫੁੱਲਾਂ ਦੀ ਵਰਖਾ ਉੱਥੇ ਜਿਹੜੀ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ। ਹੁਣ ਇਸ ਸਮੇਂ ਵੀ ਅਸੀਂ D-Mart ਦੇ ਬਿਲਕੁਲ ਸਾਹਮਣੇ ਆ, ਸੰਗਤਾਂ ਵਿੱਚ ਬਹੁਤ ਉਤਸ਼ਾਹ ਹੈ, ਨਾਲ ਦੀ ਨਾਲ ਬੈਰਾਗ ਵੀ ਜਾਗਦਾ ਹੈ ਔਰ ਕੋਟਨ ਕੋਟ ਕਰੋੜਾਂ ਵਾਰ ਵੀ ਜੇ ਸਿਰ ਝੁਕਾਈਏ ਤਾਂ ਵੀ ਘੱਟ ਹੈ, ਜਿੱਡੀ ਵੱਡੀ ਕੁਰਬਾਨੀ ਹੈ ਗੁਰੂ ਪਾਤਸ਼ਾਹ ਮਹਾਰਾਜ ਦੀ। ਤਾਂ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਮਹਾਰਾਜ ਦੀ ਸਵਾਰੀ ਜਿਹੜੀ ਹੈ, ਤੁਸੀਂ ਉਹ ਦੇਖ ਸਕਦੇ ਹੋ, ਤਸਵੀਰ ਦਿਖਾ ਦਿਓ। ਔਰ ਸੇਵਾ ਭਾਵਨਾ, ਸਮਰਪਣ ਭਾਵਨਾ ਹੈ, ਇਹ ਸੇਵਾ ਦੀ ਭਾਵਨਾ ਹੈ, ਸਮਰਪਣ ਦੀ ਭਾਵਨਾ ਹੈ। ਬਹੁਤ ਸ਼ੁਕਰੀਆ ਸੰਗਤ ਚ ਤੁਸੀਂ ਇਹ ਸੇਵਾ ਦੀ। ਬਾਪੂ ਜੀ, ਮਨ ਪ੍ਰਸੰਨ ਹੋਇਆ, ਬੈਰਾਗ ਵੀ ਜਾਗਦਾ ਹੈ,
ਬਹੁਤ ਬਹੁਤ ਵਧੀਆ ਲੱਗੇ ਮਹਾਰਾਜ ਸੁੱਖ ਰੱਖੇ, ਬਹੁਤ ਵਧੀਆ ਦਰਸ਼ਨ ਹੋਏ।
ਮਨ ਚ ਬੈਰਾਗ ਜਾਗਦਾ ਉਦੋਂ।
ਬੈਰਾਗ ਜਾਗਦਾ ਜੀ ਮਹਾਰਾਜ ਦਾ ਸ਼ਹੀਦੀ ਬਹੁਤ ਸ਼ਾਨਦਾਰ ਹੋਏ।
ਇਹ ਦੇਸ਼ ਦੇਸ਼ ਨੂੰ ਦੇ ਪਿਤਾ ਦਸ਼ਮੇਸ਼ ਨਾ ਹੁੰਦਾ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ। ਜੀ, ਬਹੁਤ ਸ਼ੁਕਰੀਆ। ਤਾਂ ਸਾਰੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਬਹੁਤ ਵੱਡੀ ਲਾਸਾਨੀ ਕੁਰਬਾਨੀ ਹੈ ਔਰ ਇਸ ਕੁਰਬਾਨੀ ਦਾ ਕੋਈ ਵੀ ਸਾਨੀ ਨਹੀਂ। ਠੀਕ ਹੈ,
ਕਰੋ ਤੁਸੀਂ ਸਾਨੂੰ ਦਿਆ ਕਰੋ।
ਗੁਰਦਾਸ ਮਾਨ ਜੀ ਨੇ ਜਿਹੜੀ ਗੱਲ ਕਹੀ ਸੀ ਮੈਨੂੰ ਯਾਦ ਆ ਰਹੀ ਹੈ ਕਿ ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਸਰਬੰਸ ਵਾਰ ਦੇਣਾ ਸੰਗਤਾਂ ਲਈ ਕਿੱਡੀ ਵੱਡੀ ਗੱਲ ਹੈ। ਔਰ ਸ਼ਰਧਾਲੂਆਂ ਦਾ ਉਤਸ਼ਾਹ ਤੁਸੀਂ ਦੇਖੋ, ਇਹ ਆਪਣੇ ਗੁਰੂ ਮਹਾਰਾਜ ਲਈ ਪਿਆਰ ਹੈ, ਸਤਿਕਾਰ ਹੈ, ਭਾਵਨਾ ਹੈ। ਔਰ ਦੁਨੀਆ 'ਚ ਕਿਤੇ ਵੀ ਪਾਸੇ ਐਡੀ ਵੱਡੀ ਹੋਰ ਕੋਈ ਕੁਰਬਾਨੀ ਨਹੀਂ। ਸਤਿ ਸ਼੍ਰੀ ਅਕਾਲ ਅਮਰੀਕ ਭਾਜੀ। ਮਨ ਪ੍ਰਸੰਨ ਹੁੰਦਾ ਜਦੋਂ ਗੁਰੂ ਮਹਾਰਾਜ ਦੀ ਸਵਾਰੀ ਆਉਂਦੀ ਹੈ, ਪਰ ਨਾਲ ਦੀ ਨਾਲ ਬੈਰਾਗ ਵੀ ਆਉਂਦਾ ਹੈ।
ਹਾਂਜੀ,
ਕੀ ਕਹੋਗੇ ਤੁਸੀਂ, ਦਰਸ਼ਨ ਦੀਦਾਰ ਕੀਤੇ ਆ ਹੁਣ,
ਬਹੁਤ ਵਧੀਆ ਲੱਗਿਆ ਕਰਕੇ। ਹਾਂਜੀ।
ਸੰਗਤਾਂ 'ਚ ਉਤਸ਼ਾਹ?
ਹਾਂਜੀ, ਬਹੁਤ ਜ਼ਿਆਦਾ।
ਮੈਂ ਪਿੱਛੇ ਨਾ ਅਸੀਂ ਗੱਲਾਂ ਕਰਦੇ ਆ ਰਹੇ ਹਾਂ, ਸਾਡੇ ਨਾਲ ਰੇਸ਼ਮ ਭਾਜੀ ਸੀ, ਪੂਰੀ ਦਾਸਤਾਨ ਸੁਣਾਈ ਉਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ।
ਮਨ 'ਚ ਬੈਰਾਗ ਉੱਠਦਾ ਹੈ, ਰੌਂਗਟੇ ਖੜੇ ਹੋ ਜਾਂਦੇ ਆ ਕਿ ਕਿੰਨੇ ਕਸ਼ਟ ਸੰਗਤਾਂ ਲਈ ਗੁਰੂ ਮਹਾਰਾਜ ਜੀ ਨੇ ਸਹੇ ਆ।
ਹਾਂਜੀ, ਬਹੁਤ ਜ਼ਿਆਦਾ ਜੀ, ਹਾਂਜੀ। ਹਾਂਜੀ।
ਪਰਿਵਾਰ ਸਾਰਾ ਇੱਥੇ?
ਹਾਂ, ਸਾਰਾ ਹੀ ਨਾਲ ਹੀ ਆ ਜੀ।
ਅੱਛਾ, ਪਰਿਵਾਰਾਂ ਦੇ ਪਰਿਵਾਰ ਆ ਰਹੇ ਆ, ਬੱਚਿਆਂ ਨੂੰ ਵਿਰਸਾ ਵੀ ਦਿਖਾਉਣਾ ਚਾਹੀਦਾ, ਸਮਝਾਉਣਾ ਵੀ ਚਾਹੀਦਾ, ਜੋੜਨਾ ਵੀ ਚਾਹੀਦਾ।
ਹਾਂਜੀ। ਹਾਂਜੀ, ਤਾਂ ਹੀ ਪਤਾ ਲੱਗੂ ਬੱਚਿਆਂ ਨੂੰ।
ਹਾਂ, ਇਹ ਚੰਗੀ ਗੱਲ ਹੈ।
ਹਾਂਜੀ। ਹਾਂਜੀ।
ਤਾਂ ਛਿੰਦੂਸ ਢਾਬੇ ਤੋਂ ਇਹ ਵੱਡੇ ਭਰਾ ਅਮਰੀਕ ਜੀ, ਬਹੁਤ ਸ਼ੁਕਰੀਆ ਭਾਜੀ, ਇਹ ਵੀ ਸੇਵਾ ਨਿਭਾਉਂਦੇ ਰਹਿੰਦੇ ਆ। ਸੋ ਇਹ ਤਸਵੀਰਾਂ ਤੁਹਾਨੂੰ D-Mart ਦੇ ਬਿਲਕੁਲ ਸਾਹਮਣੇ ਤੋਂ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।